ਦੋਸਤੋ ਸਤਿ ਸ੍ਰੀ ਅਕਾਲ। ਫੁੱਲ ਵੀਡੀਓ ਵੀ ਜਲਦੀ ਅਪਲੋਡ ਕਰ ਦਿਆਂਗੇ। ਅੱਜ ਪਹੁੰਚੇ ਹਾਂ ਪਿੰਡ ਹਮਦਲਾ ਥਾੜ, ਜੀਰਾ ਤਹਿਸੀਲ, ਜ਼ਿਲ੍ਹਾ ਫਿਰੋਜ਼ਪੁਰ। ਵੀਰ ਗੁਰਪ੍ਰੀਤ ਸਿੰਘ ਉਹਨਾਂ ਦੇ ਕੋਲ ਆਏ ਆ। ਦੋਸਤੋ, ਤਿੰਨ ਮੱਝਾਂ ਦਿਖਾਈਆਂ ਨੇ, ਪੂਰੀ ਟੌਪ ਕਲਾਸ ਬਰੀਡ ਦੇ ਵਿੱਚ ਆ। 16 17 ਲੀਟਰ ਤੇ, ਕੁਝ 17 ਲੀਟਰ ਤੇ ਝੋਟੀ ਚੱਲਣ ਡਈ ਆ, ਕੁਝ ਐਨੀਮਲ ਜਿਹੜੇ ਆ 15 16, 15 16 ਲੀਟਰ ਤੇ ਚੱਲਣ ਡਏ ਆ। ਪੂਰੀ ਗੱਲਬਾਤ ਕਰਦੇ ਆ। ਗੁਰਪ੍ਰੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ, ਠੀਕ ਠਾਕ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਠੀਕ ਠਾਕ ਮਹਾਰਾਜ। ਗੁਰਪ੍ਰੀਤ ਵੀਰੇ, ਤਿੰਨ ਮੱਝਾਂ ਝੋਟੀਆਂ, ਜਿੱਦਾਂ ਆਪਾਂ ਡਿਟੇਲ ਪਹਿਲਾਂ ਵੀਡੀਓ ਦੇ ਵਿੱਚ ਵੀ ਸਾਂਝੀ ਕੀਤੀ ਆ।
ਹਾਂਜੀ।
ਤਿੰਨੇ ਬਿਲਕੁਲ ਤਾਜ਼ੀਆਂ ਸੂਈਆਂ ਨੇ, 8, 10, 10, 11 ਦਿਨਾਂ ਦੇ ਵਿੱਚ ਵਿੱਚ ਦਾ ਸੂਆ।
ਹਾਂਜੀ ਹਾਂਜੀ।
ਪਹਿਲਾਂ ਮਤਲਬ ਇੱਕ ਝੋਟੀ ਦੂਜੇ ਸੂਵੇ ਆ ਤੇ ਦੋ ਤੀਜੇ ਤੀਜੇ ਆ।
ਹਾਂਜੀ, ਤੀਜੇ ਤੀਜੇ।
ਇਸ ਵਕਤ ਜੇਕਰ ਵੀਰ ਗੁਰਪ੍ਰੀਤ ਆਪਾਂ ਗੱਲ ਕਰੀਏ, ਆ ਪਹਿਲੇ ਨੰਬਰ ਤੇ ਝੋਟੀ ਆਪਣੇ ਕੋਲ ਦੂਜਾ ਸੂਆ, ਪਲੂਣ ਕਿੰਨਾ, ਪਹਿਲਾ ਸੂਆ ਕਿੰਨੇ ਦੁੱਧ ਚਵਾਇਆ?
ਪਹਿਲਾ ਸੂਆ ਵੀਰੇ ਨੇ 15 16 ਕਿਲੋ ਦੁੱਧ ਦਿੱਤਾ ਜੀ।
ਲਓ ਜੀ, 15 16 ਕਿਲੋ ਦੋਸਤੋ ਦੁੱਧ ਚਵਾਇਆ। ਝੋਟੀ ਦਾ ਲੇਵਾ ਹੀ ਦੱਸ ਰਿਹਾ, ਠੀਕ ਆ ਜੀ। ਇਹ ਕਮਾਲ ਵਾਲੀ ਝੋਟੀ ਆ, ਬਿਲਕੁਲ ਕਮਾਲ ਕਰੂਗੀ ਅੱਗੇ ਆਉਣ ਵਾਲੇ ਸਮੇਂ 'ਚ।
ਐ ਕਿ 17 18 ਕਿਲੋ ਨਾਰਮਲ ਦੁੱਧ ਦਊਗੀ ਜੀ।
ਤਾਂ ਹੁਣ 15 16 ਚੱਲਣ ਡਈ ਆ।
ਹਾਂਜੀ, ਹਫਤੇ ਦੀ ਸੂਈ ਥੱਲੇ 15 16 ਕਿਲੋ ਹੈਗਾ ਜੀ।
ਲਓ ਜੀ, ਹਫਤੇ ਦੀ ਸੂਈ ਆ, 15 16 ਲੀਟਰ ਦੁੱਧ, ਮਗਰ ਕਟਾ ਮੇਲ ਕਾਫ, ਦੂਜਾ ਸੂਆ। ਝੋਟੀ ਦਾ ਮੁੱਲ ਵੀਰੇ ਕੀ ਕਰਤਾ?
ਮੁੱਲ ਵੀਰੇ ਜਿੰਨਾ ਮਰਜ਼ੀ ਕਰਾ ਲਓ, ਭਾਵੇਂ 1.75 ਕਰ ਲਈਏ, 80 ਕਰ ਲਈਏ।
ਹਾਂ।
ਹਾਂ ਨਾ 1.65 ਦੀ ਆਪਾਂ ਦੇਣੀ ਹੈ।
1.65 ਦੀ ਯੈਸ ਨੋ ਆ, ਜਿਹੜੀ ਵੀਡੀਓ ਦੇ ਵਿੱਚ ਕੀਤੀ ਹੈ ਗੱਲਬਾਤ, ਉਹੋ ਹੀ ਆਪਾਂ ਸ਼ਾਰਟ ਵੀਡੀਓ 'ਚ ਦੱਸ ਰਹੇ ਆ। ਛੋਟਾ ਸਿੰਗ ਆ, ਮੱਥੇ ਦੇ ਵਿੱਚ ਫੁੱਲ ਆ, ਠੀਕ ਆ ਜੀ। ਬਾਕੀ ਲੇਵੇ ਦੀ ਕੁਆਲਿਟੀ ਬਹੁਤ ਬੈਸਟ। ਇਧਰ ਸੈਕਿੰਡ ਨੰਬਰ ਤੇ ਇੱਕ ਝੋਟੀ ਵਿਖਾਉਣੇ ਆ ਭਰਾਵਾਂ ਨੂੰ। ਜੈਡ ਬਲੈਕ ਝੋਟੀ ਆ, ਇੱਕ ਰੰਗ ਕਾਲੀ ਸ਼ਾਹ ਝੋਟੀ ਆ, ਮਗਰ ਜੈਡ ਬਲੈਕ ਹੀ ਕੱਟੀ ਆ। ਇਸ ਵਕਤ ਵੀਰ ਤੁਸੀਂ ਦੱਸਿਆ ਵੀ ਇਹਦੇ ਥੱਲੇ ਮਤਲਬ 17 ਕੁ ਲੀਟਰ ਆ।
ਹਾਂਜੀ, 17 ਲੀਟਰ ਹੁਣ ਕੰਡੇ ਵਾਲਾ ਦੁੱਧ ਜੀ।
ਕੰਡੇ ਵਾਲਾ 17 ਲੀਟਰ ਆ, ਬਾਕੀ ਸ਼ਾਹੀ ਸ਼ੂਈ ਬੜੀ ਆ। ਤੀਜਾ ਸੂਆ ਇਹ ਮੱਝ ਆ, ਵੈਸੇ ਦੂਜੇ ਕਿਆਂ ਵੀ ਚੱਲਦੀ ਆ, ਪਰ ਓਰੀਜਨਲ ਜਿਹੜੀ ਇਹ ਤੀਜੇ ਸੂਏ ਆ, ਠੀਕ ਆ ਜੀ।
ਹਾਂਜੀ।
ਅਰਲੀਆਂ ਵਰਗੇ ਥਣ ਆ, ਬਾਕੀ ਵੰਡ ਸਪੇਸ ਬਹੁਤ ਵਧੀਆ। 17 ਲੀਟਰ ਦੁੱਧ ਹਾਜ਼ਰ, ਮਗਰ ਕੱਟੀ ਆ ਜੈਡ ਬਲੈਕ, ਠੀਕ ਆ। ਤੇ ਇਹ ਵੀ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜਾਣੀ ਆ। ਦੁੱਧ ਕਰਮਾਂ ਵਾਲੀ ਲਾਊਗੀ ਮੈਨੂੰ ਲੱਗਦਾ ਮੱਥਾ 20 19 20 ਲੀਟਰ,
20 ਤਾਂ ਆਰਾਮ ਨਾਲ ਲਾਊਗੀ ਜੀ, 20 ਉਹ ਪਾਰ ਕਰੂਗੀ, ਥੱਲੇ ਨਹੀਂ ਰਹਿੰਦੀ ਜੀ।
ਠੀਕ ਆ ਜੀ। ਬਾਕੀ ਬਹੁਤ ਸੋਹਣਾ ਕਮਾਲ ਦਾ ਥਣ ਲੱਗਾ, ਠੀਕ ਆ ਜੀ। ਵਿਰਲ ਵੰਡ ਬਹੁਤ ਮਾਇਨੇ ਰੱਖਦੇ ਆ ਪਸ਼ੂ ਦੇ ਵਿੱਚ। ਆਹ ਵੇਖੋ ਜੀ, ਕੱਲਾ ਕੱਦ ਢਾਂਚਾ ਨਹੀਂਗਾ, ਦੁੱਧ ਆਪਣੀ ਥਾਂ, ਬਾਕੀ ਵਿਰਲ ਸਪੇਸ ਬਹੁਤ ਆ ਵਧੀਆ। ਇਹ ਵੀ ਅੱਜ ਵੀਰ ਗੁਰਪ੍ਰੀਤ ਕੋਈ 2 ਲੱਖ ਜਾਂ 2.25 ਲੱਖ ਮੁੱਲ ਜੋ ਮਰਜ਼ੀ ਕਰਾ ਲਓ, ਦੇਣੀ ਕਿੰਨੇ ਦੀ ਹੈ?
ਹਾਂਜੀ। ਵੀਰੇ ਮੁੱਲ ਭਾਵੇਂ ਇਹਦਾ 2.5 ਕਰ ਲਈਏ, 2.25 ਕਰ ਲਈਏ, ਪਰ ਆਪਾਂ ਦੇਣ ਲੈਣ ਵਾਲੀ ਗੱਲ ਇੱਕੋ ਅੱਗੇ ਆਪਾਂ ਦੱਸਿਆ ਤੁਹਾਨੂੰ।
ਹਾਂਜੀ ਹਾਂਜੀ,
ਹਾਂ ਨਾ 1.75 ਦੀ ਆਪਾਂ ਦੇ ਦਾਂ।
1,75,000 ਦੀ।
ਹਾਂਜੀ।
ਇਧਰ ਇੱਕ 15 ਕਿਲੋ ਤਿਆਰ ਤੁਹਾਨੂੰ ਦੁੱਧ ਇਧਰ ਮੱਝ ਵਿਖਾਉਣੇ ਆ, 15 ਕਿਲੋ ਹਾਜ਼ਰ ਦੁੱਧ ਆ, ਸਿੰਗਲ ਹੱਡੀ ਆ ਬਿਲਕੁਲ। ਵੇਖੋਗੇ ਤੁਸੀਂ, ਆ ਵੇਖੋ ਪਿੱਠ ਪੁੜਾ, ਸਿੰਗਲ ਹੱਡੀ ਆ ਤੇ ਤੀਜਾ ਸੂਆ ਵੀਰ, ਮਗਰ ਇਹਦੇ ਕੱਟਾ ਆ ਗਿਆ ਹਨਾ, ਮਗਰ ਕੱਟਾ, 15 ਕਿਲੋ ਦੁੱਧ, 10 11 ਦਿਨਾਂ ਦੀ ਸੂਈ ਆ, 11 ਦਿਨ ਹੋ ਗਏ ਸੂਈ ਨੂੰ ਤੇ 1.15 ਦੀ ਹਾਂ ਨਾ।
ਹਾਂਜੀ ਵੀਰ ਜੀ, ਤੀਜਾ ਸੂ। ਹਾਂਜੀ, ਮਗਰ ਇਹਦੇ ਕੱਟਾ ਜੀ। ਹਾਂਜੀ, 11 ਦਿਨ ਸੂਈ ਨੂੰ ਹੋ ਗਏ ਜੀ। ਹਾਂਜੀ, ਇਹ 1.15 ਦੀ ਆਣਾ ਇਹਦੇ ਚ ਮਾਨਤਾਨ ਹੋਊਗਾ, ਛੋੜ ਛੱਪਾ।
ਲਓ ਵੀ 1,15,000 ਦੀ, 1.15 ਦੀ ਹਾਂ ਨਾ। ਬਾਕੀ ਵੇਖੋ ਹੈ ਗਿੱਠ ਸਵਾ ਗਿੱਠ, ਬਿਲਕੁਲ ਚੌੜਾ ਪਿੱਛੋਂ ਲੇਵਾ,
ਇਹ ਵੀਰ ਜੀ ਪੀਕ ਰੇ 16 ਲੀਟਰ ਦੁੱਧ ਦਿੰਦੀ, ਹੁਣ ਇਸ ਟਾਈਮ 15 ਕਿਲੋ ਤੇ ਚੜ ਗਿਆ, 1 ਕਿਲੋ ਡੇਢ ਦੁੱਧ ਨੇ ਹੋਰ ਵਧਣਾ ਮੱਝ ਨੇ।
ਠੀਕ ਹੈ ਜੀ। ਲਓ ਵੀ ਅੱਜ 1,15,000 ਦੀ ਜਾਂਦੀ ਰਹੂਗੀ। ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ, ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਸੋ ਧੰਨਵਾਦ ਜੀ।